ਸਾਡੇ ਲਾਗੇ ਪਿੰਡ ਜੰਗਲ ਭੈਣੀ ਦੇ ਸਕੂਲ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੱਡੀ ਪੱਧਰ ਤੇ ਲੱਗਾ ਹੋਇਆ ਵਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਭੈਣਾਂ ਨੂੰ ਬੇਨਤੀ ਆ ਵੀ ਉਸ ਕੈਂਪ ਦਾ ਲਾਹਾ ਲੈਣ ਲਈ ਠੀਕ ਦਸ ਵਜੇ ਨੂੰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਉੱਥੇ ਡਾਕਟਰ ਸਿੱਧੂ ਜੀ ਰਾਜਨ ਜਲੰਧਰ ਵਾਲੇ ਤੇ ਡਾਕਟਰ ਆਪਣੀ ਸੰਦੀਪ ਕੌਰ ਜਲੰਧਰ ਵਾਲੇ ਪਹੁੰਚੇ ਹੋਏ ਨੇ। ਸੋ ਵੀਰਾਂ ਨੂੰ ਬੇਨਤੀ ਆ ਵੀ ਉਸ ਕੈਂਪ ਦਾ ਲਾਹਾ ਲੈਣ ਲਈ ਠੀਕ ਦਸ ਵਜੇ ਨੂੰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਕੈਂਪ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਚੱਲੂਗਾ।
ਅੱਜ ਆ ਜਿਹੜਾ ਫਾਜ਼ਿਲਕਾ ਹੜ੍ਹ ਪੀੜਤ ਇਲਾਕਿਆਂ ਵਿੱਚ ਅੱਜ ਦੂਸਰੇ ਦਿਨ ਕੈਂਪ ਆ ਜਿਹੜਾ ਉਹ ਜਾਰੀ ਆ। ਆ ਦੇਖ ਰਹੇ ਹੋ ਤੁਸੀਂ, ਤੁਹਾਨੂੰ ਅੰਦਰ ਵੀ ਦੀਆਂ ਝਲਕੀਆਂ ਵੀ ਦਿਖਾਵਾਂਗੇ। ਕਿਵੇਂ ਆ ਜਿਹੜੇ ਲੋਕ ਇਹ ਇਹਨਾਂ ਬਿਮਾਰੀਆਂ ਨਾਲ ਪੀੜਤ ਨੇ, ਕਿਉਂਕਿ ਇੱਥੇ ਖੜਾ ਹੋਣ ਦੇ ਨਾਲ ਪਾਣੀ ਜਿਹੜਾ ਮੁਸ਼ਕ ਚੁੱਕਿਆ। ਨਾਲ ਹੀ ਆ ਜਿਹੜਾ ਡੈਂਟਲ ਦਾ ਵਾ ਉਹ ਵੀ ਸ਼ੁਰੂ ਕੀਤਾ ਜਾਣਾ ਨਾਲ ਹੀ ਕੈਂਪ ਦੰਦਾਂ ਦਾ ਪ੍ਰੋਪਰ ਸਾਰਾ ਡੈਂਟਲ ਦਾ ਵਾ ਦਾ ਕੈਂਪ ਆ ਸ਼ੁਰੂ ਹੋਇਆ ਵਾ, ਤੁਹਾਨੂੰ ਦਿਖਾ ਰਹੇ ਆ। ਇਹ ਜ਼ਿਲ੍ਹਾ ਮੋਗਾ ਦੀ ਟੀਮ ਵੱਲੋਂ ਕੀਤਾ ਜਾ ਰਿਹਾ।
ਇਹ ਕਿਹੜਾ ਬਹੁਤ ਜ਼ਿਆਦਾ ਲੱਗਦੀ ਆ, ਬੱਚਿਆਂ ਦੇ ਤਾਂ ਬਹੁਤ ਥੋੜੀ ਲਾਉਣੀ ਆ। ਬੱਚੇ ਕਿਸੇ ਵੇਲੇ ਹੱਥ ਤੇ ਲੱਗੀ ਹੋਈ ਤਾਂ ਮੂੰਹ ਵੀ ਐ ਸਾਫ਼ ਕਰਦੀ ਹੈ। ਉਹਨਾਂ ਦੇ ਕੋਸ਼ਿਸ਼ ਕਰੋ ਕੱਪੜੇ
ਦਿਖਾ ਰਿਹਾ ਤੁਹਾਨੂੰ।
ਠੀਕ ਆ, ਸਿੱਧਾ ਸਕਿਨ ਤੇ ਨਹੀਂ ਲਾਉਣੀ।
ਉੱਧਰ ਡਾਕਟਰ ਸਾਹਿਬ ਇੰਜੈਕਸ਼ਨ ਲਾ ਰਹੇ ਨੇ। ਪ੍ਰੋਪਰ ਸਾਰੀਆਂ ਸਹੂਲਤਾਂ ਦੇ ਨਾਲ ਇਹ ਕੈਂਪ ਆ ਜਿਹੜਾ ਲੈਸ ਆ, ਟੋਟਲ ਸਹੂਲਤਾਂ ਦਿੱਤੀਆਂ ਰਹੀਆਂ। ਅੱਜ ਇਹ ਜਿਹੜਾ ਕੈਂਪ ਆ ਸ਼ਾਮੀ ਚਾਰ ਵਜੇ ਸਮਾਪਤ ਹੋਊਗਾ। ਅੱਜ ਇਸ ਕੈਂਪ ਨੂੰ ਦੂਸਰਾ ਦਿਨ ਆ।
ਕਰਦੇ ਕਰਦੇ ਸ਼ੁਰੂ ਕਰ ਜੀ, ਹੋਰ ਪੰਦਰਾਂ ਵੀਹ ਮਿੰਟਾਂ ਚ ਪੰਦਰਾਂ ਸ਼ੁਰੂ ਕਰ ਦੇਣਾ ਆਪਾਂ।
ਅੱਗੇ ਵੀ ਕਿਤੇ ਇਸ ਤਰ੍ਹਾਂ ਦੇ ਕੈਂਪਾਂ ਦੀ ਜਿਹੜੀ ਲੋੜ ਪਊਗੀ ਉਹ ਬੀ ਕੇ ਯੂ ਅਜ਼ਾਦ ਵੱਲੋਂ ਲਗਾਏ ਜਾਣਗੇ।
ਇੰਜੈਕਸ਼ਨ ਲਵਾ ਲਓ ਖਾਰਸ਼ ਦਾ।
ਸੋ ਮੈਂ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੋਂ ਦੇ ਪਿੰਡਾਂ ਦਾ, ਜਿਨ੍ਹਾਂ ਨੇ ਕੱਲ੍ਹ ਦਾ ਸਾਨੂੰ ਬਹੁਤ ਸਹਿਯੋਗ ਦਿੱਤਾ ਵਾ, ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ। ਅਸੀਂ ਪਿੰਡ ਜੱਗ ਝੱਜਣ ਭੈੜੀ ਦੇ ਧੰਨਵਾਦੀ ਹਾਂ। ਇਹਨਾਂ ਨੇ ਕੱਲ੍ਹ ਦੇ ਨੇ ਸਾਡੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਵੀ ਸਾਨੂੰ ਇੱਥੇ ਲੋੜ ਸੀ ਉਹ ਸੁਵਿਧਾ ਸਾਨੂੰ ਦਿੱਤੀ ਆ।
ਆਹ ਦੇ ਸਕਦੇ ਆਪਾਂ ਨੂੰ।
ਹੁਣ ਵੀ ਤੁਸੀਂ ਦੇਖ ਰਹੇ ਹੋ ਵੀਰ ਅਮਨੇ ਹੁਣੀ ਉਹ ਖੜ੍ਹੇ ਨੇ।
ਜਾਂ ਵੱਧ ਤੋਂ ਵੱਧ ਸਿੱਟ।
ਇਹ ਰਾਤ ਦਾ ਜ਼ਰੂਰੀ ਆ।
ਨਾ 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 ਨਾ।
ਇਹ ਵੀਰ ਆਪਣਾ ਵਾ, ਕੱਲ੍ਹ ਦਾ ਰੋਟੀ ਪਾਣੀ ਦਾ, ਚਾਹ ਦਾ ਸਾਰਾ ਜ਼ਿੰਮੇਵਾਰੀ ਇਹਦੀ ਆ ਵੀਰ ਦੀ। ਇਹਨੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਗੀ। ਆਪਣੇ ਰਾਜੂ ਪੱਤੋ ਜੀ ਹੁਣੀ ਆ, ਪ੍ਰਸ਼ਾਦਾ ਛਕ ਰਹੇ ਆ। ਆਹ ਡਾਕਟਰ ਸਾਹਿਬ, ਡਾਕਟਰ ਸਿੱਧੂ ਰਾਜਨ ਜੀ।
ਰਾਜਨ ਉਹ ਕਹਿੰਦਾ ਟੀਕਾ ਨਹੀਂ ਲਾਉਣਾ, ਦਦਰੀ ਆ।
ਸੋ ਮੈਂ ਦੁਬਾਰਾ ਅਪੀਲ ਕਰਦਾ ਵਾਂ, ਜਿਹੜੀਆਂ ਸੰਸਥਾਵਾਂ ਬਹੁਤ ਵੱਡਾ ਇਹਨਾਂ ਇਲਾਕਿਆਂ ਦੇ ਵਿੱਚ ਆਪਣਾ ਸਹਿਯੋਗ ਦੇ ਰਹੀਆਂ ਨੇ, ਵੀ ਨਾਲ ਦੀ ਨਾਲ ਇਹਨਾਂ ਨੂੰ ਜਿੱਥੇ ਆਪਣੀ ਰਾਸ਼ਨ ਦੀ ਲੋੜ ਆ, ਉੱਥੇ ਮੈਡੀਕਲ ਦੀ ਵੀ ਲੋੜ ਆ। ਤੁਸੀਂ ਦੇਖ ਰਹੇ ਹੋ ਕਿ ਮੈਂ ਲੋਕ ਨੇ ਜਿਹੜੇ ਤੁਹਾਨੂੰ ਬਾਹਰ ਵੀ ਅਸੀਂ ਸ਼ਾਟ ਦਿਖਾਏ ਨੇ
ਠੀਕ ਹੈ ਜੀ, ਉਸ ਤੋਂ ਪਹਿਲਾਂ ਲੈਣੀ ਹੈ।
ਵੀ ਜਿਹੜੇ ਇਹਨਾਂ ਨੂੰ ਬਿਮਾਰੀਆਂ ਵਾ, ਖਾਰਸ਼ ਦਾ ਖਾਰਸ਼ ਦੀ ਆ ਤੇ ਕਾਫੀ ਇਹਨਾਂ 'ਚ ਹੁਣ ਜਿਹੜੀ ਦੰਦਾਂ ਦੀ ਵੀ ਆ ਰਹੀ ਆ, ਦੰਦਾਂ ਦੀ ਸਮੱਸਿਆ ਵੀ ਕਾਫੀ ਹੈਗੀ ਆ ਇਹਨਾਂ ਦੇ ਵਿੱਚ। ਸੋ ਆਹ ਦੇਖ ਰਹੇ ਹੋ ਤੁਸੀਂ, ਆਹ ਦਿਖਾਇਓ, ਖਾਰਸ਼ ਦਾ ਲਗਾਇਆ ਲਗਾਇਆ ਨਹੀਂ? ਆਹ
अभी आप रुको, अभी हमें पूरा
ਆਹ ਚੀਜ਼ਾਂ ਨੇ ਖਾਰਸ਼ ਦੀਆਂ ਜਿਹੜੀਆਂ ਇਹਨਾਂ ਇਹਨਾਂ ਲੋਕਾਂ ਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਖਾਰਸ਼ ਦਾ ਬਹੁਤ ਹੈ ਜਿਹੜਾ ਪਾਣੀ ਖੜਾ ਹੋਣ ਦੇ ਨਾਲ ਹੋਈ ਵੀ ਹੈ। ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਜਿਹੜਾ ਦੋ ਦਿਨ ਦਾ ਕੈਂਪ ਚੱਲੀ ਜਾ ਰਿਹਾ ਵਾ, ਡੈਂਟਲ ਦਾ ਨਾਲ ਦੀ ਨਾਲ ਚੱਲ ਰਿਹਾ ਵਾ, ਤੁਸੀਂ ਆਹ ਦੇਖ ਰਹੇ ਹੋ ਜੀ ਸਫਾਈ ਦੇ ਨਾਲ। ਜਲੰਧਰ ਦੀ ਟੀਮ ਡਾਕਟਰ ਰਾਜਨ ਸਿੰਘ ਜੀ ਸਿੱਧੂ ਵੱਲੋਂ ਦੋ ਦਿਨ ਤੋਂ ਕੈਂਪ ਜਿਹੜਾ ਇਹ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਮੈਡਮ ਸੰਦੀਪ ਕੌਰ ਵਿਸ਼ੇਸ਼ ਤੌਰ ਤੇ ਆਪਣੀ ਇਸ ਕੈਂਪ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ।
ਖੰਘ ਤਾਂ ਨਹੀਂ ਹੈ ਕਿਸੇ ਨੂੰ? ਖੰਘ ਖੰਘ ਦਾ ਦਵਾਈ ਲੈ ਲਓ ਡਾਕਟਰ ਸਾਹਿਬ ਤੋਂ।
ਤੇ
ਆਪਣਾ ਦਵਾਈ ਦਿੰਦੇ ਬਹੁਤ ਵਧੀਆ।
ਤੁਸੀਂ ਦੇਖ ਰਹੇ ਹੋ ਬੱਚਿਆਂ ਦੀ ਬੱਚਿਆਂ ਦੀ ਕੋਈ ਗੱਲ ਨਹੀਂ, ਸਾਰਿਆਂ ਦੀ ਮਿਲੂਗੀ ਜੀ ਪ੍ਰੋਪਰ। ਨਾਲ ਜਿਹੜਾ ਦੰਦਾਂ ਦਾ ਵੀ ਆ, ਡਾਕਟਰ ਸਾਹਿਬ ਵੱਲੋਂ ਦੰਦਾਂ ਦਾ ਵੀ ਚਲਾਇਆ ਜਾ ਰਿਹਾ ਵਾ। ਤੁਹਾਨੂੰ ਦੰਦਾਂ ਦਾ ਕੈਂਪ ਵੀ ਸਟਾਰਟ ਕਰਨ ਲੱਗੇ ਨੇ ਡਾਕਟਰ ਸਾਹਿਬ, ਉਹ ਵੀ ਤੁਹਾਨੂੰ ਨਾਲ ਅਸੀਂ ਜ਼ਰੂਰ ਦਿਖਾਵਾਂਗੇ। ਅਸੀਂ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ, ਜਿਨ੍ਹਾਂ ਨੇ ਚਾਹੇ ਕਿਸਾਨੀ ਅੰਦੋਲਨ ਹੋਵੇ, ਚਾਹੇ ਹੜ੍ਹ ਪੀੜਤ ਹੋਵੇ, ਵੱਧ ਚੜ੍ਹ ਕੇ ਸੇਵਾਵਾਂ ਆਪਣੀ ਟੀਮ ਦੇ ਨਾਲ ਨਿਭਾਈਆਂ ਨੇ। ਅਸੀਂ ਉਹਨਾਂ ਸਾਰੇ ਇਹ ਆਪਣੇ ਡਾਕਟਰ ਸੰਦੀਪ ਕੌਰ ਜਲੰਧਰ ਤੋਂ ਨੇ।
ਆਹ ਲੈ ਲੈ ਦੂਜੇ ਬੱਚਿਆਂ ਦੇ ਮੂੰਹ ਤੇ ਜਦੋਂ ਦੰਦ ਆਉਂਦੇ ਆ ਤੇ ਛਾਲੇ ਛੂਲੇ ਪੈ ਜਾਂਦੇ ਆ।
ਇੱਧਰ ਡਾਕਟਰ ਰਾਜਨ ਜੀ, ਜਿਹੜੇ ਪ੍ਰੋਪਰ ਡੈਂਟਲ ਦਾ ਕੈਂਪ ਵੀ ਨਾਲ ਦੀ ਨਾਲ ਚੱਲ ਰਿਹਾ।
ਹੈਂ? ਆ ਰਹੀ, ਆ ਰਹੀ, ਚਾਰ ਵਾਲੀ ਆ ਰਹੀ।
ਉਹਦੇ ਨਾਲ ਉਹਦਾ ਕਿੰਨੀਆਂ ਦੇਣੀਆਂ?
ਪੰਜ। ਐਂ ਰੱਖਿਓ ਦੋ ਕੁ ਮਿੰਟ।
ਆ ਦੇਖ, ਆ ਦੇਖ, ਪਕੜੋ।
ਪ੍ਰੋਪਰ ਆ ਜਿਹੜਾ ਡੈਂਟਲ ਦਾ ਵੀ ਨਾਲ ਦੀ ਨਾਲ ਇਹ ਕੈਂਪ ਚੱਲ ਰਿਹਾ ਵਾ।
ਉਹ ਮੈਂ ਕਰਦਾ ਯਾਰ ਮੈਨੂੰ। ਉਹ ਡਾਕਟਰ ਮੈਂ ਯਾਰ।
ਬੰਦ ਕਰ ਲਓ, ਹਲਕਾ ਜਿਹਾ ਕਰੋ, ਬਸ ਬਸ, ਜ਼ਿਆਦਾ ਜ਼ੋਰ ਨਾਲ ਨਹੀਂ ਬੰਦ ਕਰਨਾ, ਹਲਕਾ ਜਿਹਾ ਹੋ ਬਸ। ਰੱਖੋ ਯਾਰ ਚਾਰ ਪੰਜ ਮਿੰਟ ਏਦਾਂ ਹੀ।
ਮੈਂ ਇੱਕ ਦਿਨ ਦੀ ਡਾਕਟਰ ਬਣਿਆ ਯਾਰ।
ਚਲੋ ਬੈਠ।
ਕੀ ਹੋ ਗਿਆ ਯਾਰ, ਮੈਂ ਇੱਕ ਦਿਨ ਦੀ ਡਾਕਟਰ ਬਣਾ ਤੇ ਉਹ
ਭਾਰਤੀ ਕਿਸਾਨ ਯੂਨੀਅਨ ਤੇ ਅੱਜ ਸੁਬਾਹ ਅਨਾਊਂਸਮੈਂਟ ਵੀ ਕੀਤੀ ਸੀ ਨਾਲ ਦੇ ਪਿੰਡਾਂ ਦੇ ਵਿੱਚ। ਕਿਉਂਕਿ ਭਰਾਵੋ, ਇਹਨਾਂ ਨੂੰ ਹੁਣ ਜਿਹੜਾ ਰਾਸ਼ਨ ਅੰਦਰ ਦੀ ਟੀਮ ਡਾਕਟਰ ਰਾਜਨ ਸਿੰਘ ਜੀ ਸਿੱਧੂ ਵੱਲੋਂ ਦੋ ਦਿਨ ਤੋਂ ਕੈਂਪ ਜਿਹੜਾ ਇਹ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਮੈਡਮ ਸੰਦੀਪ ਕੌਰ ਵਿਸ਼ੇਸ਼ ਤੌਰ ਤੇ ਆਪਣੀ ਇਹ ਇਸ ਕੈਂਪ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ।
ਖੰਘ ਤਾਂ ਨਹੀਂ ਹੈ ਕਿਸੇ ਨੂੰ?
ਖੰਘ ਦਾ ਦਵਾਈ ਲੈ ਲਓ ਡਾਕਟਰ ਸਾਹਿਬ ਤੋਂ।
ਤੇ
ਪੀਣ ਵਾਲੀ ਦਵਾਈ ਦਿੰਦੇ ਬਹੁਤ ਵਧੀਆ।
ਬੱਚਿਆਂ ਦੀ ਬੱਚਿਆਂ ਦੀ ਕੋਈ ਗੱਲ ਨਹੀਂ, ਸਾਰਿਆਂ ਦੀ ਮਿਲੂਗੀ। ਪ੍ਰੋਪਰ ਨਾਲ ਜਿਹੜਾ ਦੰਦਾਂ ਦਾ ਵੀ ਆ, ਡਾਕਟਰ ਸਾਹਿਬ ਵੱਲੋਂ ਦੰਦਾਂ ਦਾ ਵੀ ਚਲਾਇਆ ਜਾ ਰਿਹਾ ਵਾ। ਤੁਹਾਨੂੰ ਦੰਦਾਂ ਦਾ ਕੈਂਪ ਵੀ ਸਟਾਰਟ ਕਰਨ ਲੱਗੇ ਨੇ ਡਾਕਟਰ ਸਾਹਿਬ, ਉਹ ਵੀ ਤੁਹਾਨੂੰ।